ਮੈਨੂੰ ਦੇ ਦੇ, ਰੱਬਾ ਪਹਿਲਾਂ ਵਾਲਾ ਪੰਜਾਬ ਮੈਨੂੰ ਦੇ ਦੇ, ਰੱਬਾ ਪਹਿਲਾਂ ਵਾਲਾ ਪੰਜਾਬ ਮੈਨੂੰ ਦੇ ਦੇ। ਪੰਜਾਬ ਦੀ ਜ਼ਰਖੇਜ਼ ਮਿੱਟੀ, ਪਿੰਡ ਮੰਡੀ ਦੀ ਧਰਤੀ ਹੈ। ਦੁਨੀਆ ਦੇ ਮੰਨੇ ਪਰਮੰਨੇ ਮੱਲ ਜਿਹੜੇ ਹਰ ਸਾਲ ਪੁੱਜਦੇ ਆ। ਪਿਛਲੇ ਸਾਲ ਕੁਝ ਰੁਝੇਵੇਂ ਕਰਕੇ ਦੰਗਲ ਨਹੀਂ ਹੋਇਆ। ਇਸ ਸਾਲ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਸਾਡੀਆਂ ਸ਼ਖਸੀਅਤਾਂ ਨੇ ਨਿਭਾਈ ਹੈ, ਕਿਉਂਕਿ ਇੱਕ ਦੋ ਦਿਨ ਲੇਟ ਹੋ ਜਾਂਦੇ ਤੇ ਜਾਂ ਫਿਰ 15 ਤੋਂ ਬਾਅਦ ਜੇ ਆਪਾਂ ਮੇਲਾ ਰੱਖ ਲੈਂਦੇ ਤੇ ਫਿਰ ਜਿਹੜਾ ਇਹ ਫਸਲਬਾੜੀ ਦਾ ਟਾਈਮ ਸੀ, ਇਸ ਕਰਕੇ ਜਿਹੜੇ ਸਾਡੇ ਪ੍ਰਬੰਧਕਾਂ ਨੇ ਬਹੁਤ ਵਧੀਆ ਟਾਈਮ ਦੇ ਲਿਹਾਜ਼ ਨਾਲ ਜਿਹੜੀਆਂ ਕੁਸ਼ਤੀਆਂ ਦੀ ਸ਼ੁਰੂਆਤ ਕਰਵਾਈ ਹੈ। ਸਾਰੀਆਂ ਸ਼ਖਸੀਅਤਾਂ ਦਾ ਦਿਲੋਂ ਧੰਨਵਾਦ ਹੈ, ਜਿਨ੍ਹਾਂ ਵੱਲੋਂ ਬਹੁਤ ਵੱਡੇ ਉਪਰਾਲੇ ਹੈ। ਬਹੁਤ ਵੱਡਾ ਧੰਨਵਾਦ ਸਾਡੇ ਪੰਜਾਬ ਹੋਟਲ ਮੰਡੀ ਵਾਲੇ ਭਰਾਵਾਂ ਦਾ, ਦਿਲੋਂ ਧੰਨਵਾਦ ਹੈ, ਜਿਨ੍ਹਾਂ ਦੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਰਹਿੰਦੀਆਂ ਨੇ। ਕੁਲਦੀਪ ਸਿੰਘ ਜੀ ਸਨ ਆਫ ਦਰਸ਼ਨ ਸਿੰਘ ਜੀ ਦੇ ਪਰਿਵਾਰ ਵੱਲੋਂ ਬਹੁਤ ਵੱਡਾ ਸਹਿਯੋਗ, ਯੂਕੇ ਵਾਲੇ 5000 ਹੈ। ਸਰਦਾਰ ਪ੍ਰਗਟ ਸਿੰਘ ਜੀ ਪੰਚ ਮੰਡੀ ਵਾਲੇ 2100 ਰੁਪਇਆ ਹੁਣੇ ਹੁਣੇ ਪੁੱਜਿਆ ਹੈ। ਪੰਜਾਬ ਹੋਟਲ ਵਾਲੇ USA ਵਾਲੇ ਜਿਨ੍ਹਾਂ ਵੱਲੋਂ 11,000 ਰੁਪਇਆ ਹੁਣੇ ਹੁਣੇ ਅੱਜ ਦੇ ਛਿੰਝ ਮੇਲੇ ਲਈ ਪੁੱਜਿਆ। ਬਹੁਤ ਵੱਡਾ ਸਤਿਕਾਰ ਹੈ, ਜਿਨ੍ਹਾਂ ਨੇ ਅੱਜ ਦੇ ਛਿੰਝ ਮੇਲੇ ਨੂੰ ਵੱਡੇ ਮਾਣ ਤੇ ਸਤਿਕਾਰ ਦਿੱਤੇ ਹੈ।
ਸੁਮਿਤ ਫੌਜੀ। ਲਓ ਜੀ, ਸਾਡੇ ਵਿਚਕਾਰ ਸੁਮਿਤ ਪਹਿਲਵਾਨ ਫੌਜੀ ਪਹੁੰਚ ਚੁੱਕਾ। ਭਲਵਾਨ ਜੀ, ਖਾੜੇ ਪਾਤਸ਼ਾਹੀ ਸਲਾਮੀ ਲੈ ਕੇ ਜ਼ਰੂਰ ਦਰਸ਼ਨ ਦੀਦਾਰ ਕਰਾਓ। ਲਓ ਜੀ, ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ। 3 ਨੰਬਰ ਪਟਕੇ ਦਾ ਪਹਿਲਵਾਨ ਸੁਮਿਤ ਪਹਿਲਵਾਨ ਫੌਜੀ ਪਹੁੰਚ ਚੁੱਕਾ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ ਜੀ। ਵਾਹ ਜੀ ਵਾਹ, ਇਹ ਸੁਮਿਤ ਪਹਿਲਵਾਨ ਫੌਜੀ। ਭਾਜੀ ਸਾਹਮਣੇ ਬੈਠੇ ਲਾਡੀ ਭਾਜੀ।
ਬਹੁਤ ਬਹੁਤ ਧੰਨਵਾਦ ਗੁਰਨੇਕ ਸਿੰਘ ਸਨ ਆਫ ਮੋਹਨ ਸਿੰਘ ਜੀ, ਜਿਨ੍ਹਾਂ ਦੇ ਪਰਿਵਾਰ ਵੱਲੋਂ 10,000 ਰੁਪਏ ਦੇ ਵੱਡੇ ਸਹਿਯੋਗ ਪੁੱਜੇ ਇੰਗਲੈਂਡ ਦੀ ਧਰਤੀ ਤੋਂ। ਇਹਨਾਂ ਸਾਰੇ NRI ਭਰਾਵਾਂ ਦਾ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਅੱਜ ਦੇ ਛਿੰਝ ਮੇਲੇ ਨੂੰ ਬਹੁਤ ਵੱਡਾ ਮਾਣ ਤੇ ਸਤਿਕਾਰ ਦਿੱਤਾ ਹੈ। ਬਲਵੀਰ ਸਿੰਘ ਜੀ ਢਿੱਲੋਂ, ਜੋਗਿੰਦਰ ਸਿੰਘ ਜੀ ਢਿੱਲੋਂ, ਜਰਨੈਲ ਸਿੰਘ ਜੀ ਢਿੱਲੋਂ, ਇਹਨਾਂ ਪਰਿਵਾਰਾਂ ਦੇ ਬਹੁਤ ਵੱਡੇ ਉਪਰਾਲੇ ਨੇ। ਇਧਰ ਬੱਚੀ ਨੇ ਦੋ ਚੱਕਰ ਜਿਹੜੇ ਗਰਾਊਂਡ ਦੇ ਵਿੱਚ ਲਾਏ ਆ, ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਹੈ। ਕੁਲਵਿੰਦਰ ਪਹਿਲਵਾਨ ਜੀ ਰਾਮਪੁਰ ਸੁੰਨੜਾ ਤੇ ਸ਼ੌਕਤ ਸ਼ੰਕਰ, ਅਗਲੀ ਕੁਸ਼ਤੀ ਵਾਲੇ ਮੱਲ ਤਿਆਰੀ ਕਰੋ ਮੇਰੇ ਵੀਰ, ਸ਼ਾਬਾਸ਼। ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਫਿਰ ਤੋਂ, ਜਿੱਥੇ ਪੰਜਾਬ ਹੋਟਲ ਵਾਲੇ ਭਰਾਵਾਂ ਦਾ ਧੰਨਵਾਦ, ਜਿਹੜੇ ਮੰਡੀ ਵਾਲੇ ਵੱਡੀਆਂ ਸੇਵਾਵਾਂ ਨਿਭਾ ਰਹੇ ਆ, ਜਿਨ੍ਹਾਂ ਵੱਲੋਂ ਬਹੁਤ ਵੱਡਾ ਮਾਣ ਤੇ ਸਤਿਕਾਰ ਦਿੱਤਾ ਗਿਆ। ਕੁਸ਼ਤੀਆਂ ਟੌਪ ਦੀਆਂ ਚੱਲ ਰਹੀਆਂ ਨੇ। ਪਹਿਲਵਾਨ ਭਰਾਵਾਂ ਨੂੰ ਬੇਨਤੀ ਹੈ ਵੀ ਸਾਡੀ ਪ੍ਰਬੰਧਕ ਕਮੇਟੀ ਕੋਲ ਬਾਰ-ਬਾਰ ਨਾ ਆਓ। ਜਿਹੜੇ ਸੱਦੇ ਨੇ ਆਪਾਂ ਉਹਨਾਂ ਦੀਆਂ ਕੁਸ਼ਤੀਆਂ ਜਿਹੜੀਆਂ ਕਰਵਾ ਦੇਣੀਆਂ ਨੇ। ਬਾਕੀ ਦੇ ਮੱਲ ਵਿੱਚ ਆ ਕੇ ਬੈਠੋ, ਆਪਾਂ ਸਾਰਿਆਂ ਦੀਆਂ ਸਲਾਮੀਆਂ ਦਵਾ ਦਈਏ। ਬੇਨਤੀ ਹੈ ਮੱਲਾਂ ਨੂੰ ਵੀ ਵਿੱਚ ਆ ਕੇ ਬੈਠੋ। ਜੱਗਾ ਪਹਿਲਵਾਨ ਜੀ ਆਲਮਗੀਰ ਵਿੱਚ ਆਵੇ।
ਬਰਾੜ, ਇੱਕ ਮਿੰਟ ਗੱਲ ਸੁਣੀ ਭਾਜੀ, ਆਇਓ ਮਾੜਾ ਜਿਹਾ।
ਤੇ ਜਗਰੂਪ ਪਹਿਲਵਾਨ ਜੀ ਸ਼ੰਕਰ ਵਿੱਚ ਆ ਕੇ ਬੈਠੋ।
ਵਿਸ਼ਾਲ ਮੰਗੀ।
ਜਗਰੂਪ ਪਹਿਲਵਾਨ ਜੀ ਸ਼ੰਕਰ ਵਿੱਚ ਆ ਕੇ ਬੈਠੋ।
ਹੈਪੀ, ਪਰੇ ਹੋ ਜਾ।
ਡੰਡਾ ਫੜਾਈ ਮਾੜਾ ਜਿਹਾ। ਹੈਪੀ, ਆਪਣਾ ਘੋਲ ਆ ਗੱਲ, ਤੇਰੀ ਕੁਸ਼ਤੀ ਲਿਖੀ ਨਾ, ਤੂੰ ਆਪਣਾ ਘੋਲ।
ਜਿਨ੍ਹਾਂ ਦੀ ਪਰਚੀ ਲਿਖੀ ਗਈ ਬਾਈ, ਤੁਸੀਂ ਦੂਜਿਆਂ ਦੀਆਂ ਸਿਫਾਰਸ਼ਾਂ ਕਾਹਤੋਂ ਕਰਦੇ ਹੋ? ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ। ਤੁਹਾਡਾ ਇਸੇ ਕਰਕੇ ਅਸੀਂ ਪਹਿਲਾਂ ਕਿਹਾ ਵੀ 30 ਕੁਸ਼ਤੀਆਂ ਦੀ ਯੋਗਤਾ ਹੈ। ਜੇ ਇਸੇ ਕੰਮ ਦੇ ਵਿੱਚ ਤੁਸੀਂ ਆਉਣਾ ਤੇ ਫਿਰ ਪ੍ਰਬੰਧਕਾਂ ਵੱਲੋਂ ਸਾਨੂੰ ਹਦਾਇਤ ਫੁੱਲ ਹੈ, ਅਸੀਂ ਫਿਰ ਤੁਹਾਨੂੰ ਆਪਣੇ ਹਿਸਾਬ ਦੇ ਨਾਲ ਸਮਝਾਵਾਂਗੇ। ਭਰਾਵਾਂ ਨੂੰ ਬੇਨਤੀ ਕੀਤੀ ਯਾਰ, ਬਹਿ ਜਾਓ।
ਵੇ ਸਾਨੂੰ ਪਤਾ ਢੇਸੀਆਂ ਵਾਲਿਆਂ ਦੀ ਰਿਸ਼ਤੇਦਾਰੀ ਆ, ਫਿਲੌਰ ਵਾਲਿਆਂ ਦੀ ਰਿਸ਼ਤੇਦਾਰੀ ਆ। ਢੇਸੀਆਂ ਵਾਲੇ ਤਿੰਨ ਘਲਾਤੇ, ਹੋਰ ਦੱਸੋ ਯਾਰ ਕਿੰਨੇ ਘਲਾ ਦਈਏ? ਵਿਸ਼ਾਲ ਯਾਰ, ਤੁਸੀਂ ਹੈ ਨਾ ਆਪਣੇ ਬੰਦਿਆਂ ਦੀ ਬੇਇੱਜ਼ਤੀ ਕਰਾਉਂਦੇ ਆ। ਤੁਹਾਨੂੰ ਬਿਨਾਂ ਪੁੱਛੇ ਘਲਾਇਆ ਆਪਾਂ ਸਾਰਿਆਂ ਨੂੰ, ਤੁਸੀਂ ਫੇਰ ਆ ਕੇ ਇੱਥੇ ਸਾਡੀ ਕਮੇਟੀ ਨੂੰ ਤੰਗ ਕਰੀ ਜਾਂਦੇ ਆ। ਉਹਨੇ ਸਾਨੂੰ ਇੱਕ ਕਿਹਾ ਹੀ, ਅਸੀਂ ਤਿੰਨ ਘਲਾਏ ਆ ਢੇਸੀਆਂ ਦੇ।
ਬਹੁਤ ਬਹੁਤ ਸਤਿਕਾਰ। ਕੁਲਵਿੰਦਰ ਪਹਿਲਵਾਨ ਜੀ ਰਾਮਪੁਰ ਸੋਨੜਾ ਭੱਜ ਕੇ ਵਿੱਚ ਆਓ। ਕੁਲਵਿੰਦਰ ਪਹਿਲਵਾਨ ਜੀ ਰਾਮਪੁਰ ਸੋਨੜਾ ਭੱਜ ਕੇ ਵਿੱਚ ਆਵੇ। ਸ਼ੌਕਤ ਸ਼ੰਕਰ ਆਓ ਅਗਲੀ ਕੁਸ਼ਤੀ ਵਾਲੇ ਮੱਲ। ਸ਼ੌਕਤ ਪਹਿਲਵਾਨ ਜੀ ਸ਼ੰਕਰ, ਦਿਲਪ੍ਰੀਤ ਪਹਿਲਵਾਨ ਜੀ ਜੰਡੂ ਸੰਘਾ ਤੇ ਕਰਨ ਪਹਿਲਵਾਨ ਜੀ ਉੱਚਾ ਪਿੰਡ ਅਗਲੀ ਕੁਸ਼ਤੀ ਵਾਲੇ ਮੱਲ ਤਿਆਰੀ ਰੱਖੋ। ਆਹ ਮੁੰਡੇ ਲਈ ਤਾੜੀਆਂ ਮਾਰ ਦਿਓ, ਅੱਜ ਦੇ ਟਾਈਮ 'ਚ ਫੁੱਲ ਚਰਚਾ। ਲੈ ਕੇ ਪਰਮਿੰਦਰ ਇੱਕ ਵਾਰ ਭੱਜ ਕੇ ਜਾਈਂ, ਅਖਾੜੇ ਦੀ ਸਲਾਮੀ ਦੇ ਕੇ ਜਾ। ਜੱਸੇ ਪੱਟੀ ਦੇ ਚੰਡੇ ਅਖਾੜੇ ਦਾ ਮੱਲ ਹੈ, ਭਾਨਾ ਪਹਿਲਵਾਨ ਜੀ ਦਾ ਚੰਡਾ ਹੋਇਆ ਪੱਟਾ, ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਆਹ ਮੁੰਡਾ ਸਿਰਾ ਅੱਜ ਦੇ ਟਾਈਮ 'ਚ ਬੜੇ ਬੜਿਆਂ ਦੇ ਨਾਲ ਦੋ ਦੋ ਚਾਰ ਹੱਥ ਕਰਦਾ। ਇਹ ਪਰਮਿੰਦਰ ਪਹਿਲਵਾਨ ਜੀ ਪੱਟੀ ਮੈਂ ਪਹਿਲਾਂ ਬੁਲਾਏ ਆ, ਦੁਨੀਆ ਦੇ ਚੋਟੀ ਦੇ ਮੱਲਾਂ ਦੇ ਦਰਸ਼ਨ ਹੋਣੇ ਆ। ਆਓ ਬੈਠੇ ਮੱਲਾਂ ਨੂੰ ਬੇਨਤੀ ਆ ਨੇ ਤੁਸੀਂ ਜੱਗਾ ਪਹਿਲਵਾਨ ਜੀ ਵਿੱਚ ਆਵੇ ਆਲਮਗੀਰ। ਭਲਵਾਨ ਜੀ, ਹੁਣ ਟਾਈਮ ਹੈ ਨਹੀਂ ਸਾਡੇ ਕੋਲ, ਏ ਕਲਾਸ ਦੀਆਂ ਕੁਸ਼ਤੀਆਂ ਦੀ ਸ਼ੁਰੂਆਤ ਹੋਣ ਲੱਗੀ ਹੈ। ਵਿੱਚ ਆ ਕੇ ਬੈਠੋ ਮੇਰੇ ਵੀਰ, ਸ਼ਾਬਾਸ਼। ਦਿਲਪ੍ਰੀਤ ਜੰਡੂ ਸੰਘਾ ਤਿਆਰੀ ਕਰਿਓ। ਕਰਨ ਪਹਿਲਵਾਨ ਜੀ ਉੱਚਾ ਪਿੰਡ, ਅਗਲੀ ਕੁਸ਼ਤੀ ਵਾਲੇ ਮੱਲ ਤਿਆਰ ਬਰ ਤਿਆਰ ਰਹੇ। ਉਹਨਾਂ ਤੋਂ ਬਾਅਦ ਅਰਬਾਜ਼ ਪੱਟੀ, ਹਰਦੀਪ ਪਹਿਲਵਾਨ ਜੀ ਅਖਾੜਾ ਛੇਬੜੀ ਅਗਲੀ ਕੁਸ਼ਤੀ ਵਾਲੇ ਮੱਲ ਤਿਆਰ ਰਹਿਣ। ਬਹੁਤ ਬਹੁਤ ਧੰਨਵਾਦ ਇਹਨਾਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ, ਜਿਨ੍ਹਾਂ ਵੱਲੋਂ ਬਹੁਤ ਵੱਡੇ ਉਪਰਾਲੇ ਆ।
ਕੁਲਵਿੰਦਰ ਕੋ ਸੀਗੇ ਨਾ।
ਸ਼ੌਕਤ ਦੇਤੀ ਪਰਚੀ ਵਿੱਚ।
ਸ਼ੌਕਤ ਚੱਲ ਮੇਰਾ ਪੁੱਤਰ।
ਇਧਰ ਮਾਤਾ ਸਰਫੋ ਦੇਵੀ ਜੀ ਪਹੁੰਚੇ ਜ਼ਿਲ੍ਹਾ ਜਲੰਧਰ ਤੋਂ, ਜਿਨ੍ਹਾਂ ਦਾ ਪੁੱਤਰ ਬਹੁਤ ਜ਼ਿਆਦਾ ਬਿਮਾਰ ਹੈ, ਤੁਹਾਡੀ ਕਚਹਿਰੀ ਦੇ ਵਿੱਚ ਆਵੇਗੀ, ਵਿਧਵਾ ਹੈ ਔਰ 10, 20, 50 ਦਾ ਸਾਰੇ ਭਰਾਵਾਂ ਨੇ ਮਾਣ ਕਰਨਾ, ਕਿਉਂਕਿ ਬੱਚੇ ਦੇ ਇਲਾਜ ਲਈ ਬਹੁਤ ਜਿਹੜਾ ਖਰਚਾ ਹੈ ਕਾਫੀ ਚਾਹੀਦਾ। ਬਹੁਤ ਬਹੁਤ ਸਤਿਕਾਰ ਇਹਨਾਂ ਸਾਰੀਆਂ ਸ਼ਖਸੀਅਤਾਂ ਦਾ। ਲੈ ਵੀ ਦਿਆਲ ਪੁੱਛ ਲੈ, ਪਰ ਮੈਂ ਬੋਲ ਦਿੰਦਾ। ਰਕੇਸ਼ ਜੰਮੂ ਵਾਲਾ ਤੇ ਦਿਆਲ ਸਾਡਾ ਵੀਰ ਦੋਨੇ ਹੈਂਡੀਕੈਪਟ ਨੇ। ਇਦਾਂ ਨਹੀਂ ਹੋਣੀ ਕਿਸੇ ਦੇ ਪਰਿਵਾਰ ਦੇ ਵਿੱਚ ਨਾ ਹੋਵੇ। ਬਾਕੀ ਤੁਸੀਂ ਪ੍ਰਬੰਧਕਾਂ ਵੱਲੋਂ ਮੈਨੂੰ ਹਦਾਇਤ ਆ ਵੀ ਮੈਂ ਬੋਲ ਨਹੀਂ ਸਕਦਾ, ਮੈਨੂੰ ਪਰਚੀ ਮਿਲ ਜਾਏ, ਫਿਰ ਆਪਾਂ ਜਿਹਦੇ ਲਈ ਕਿਹਾ ਬੋਲ ਦਾਂਗੇ। ਕੱਲ ਨੂੰ ਗੜ੍ਹੀ ਮਾਨ ਸਿੰਘ ਦਾ ਛਿੰਝ ਮੇਲਾ, ਗੁਆਂਢੀ ਪਿੰਡ ਹੈ ਔਰ ਸਰਦਾਰ ਸੋਹਣ ਸਿੰਘ ਜੀ ਗੜ੍ਹੀ ਮਾਨ ਸਿੰਘ ਵਾਲੇ ਸੱਦੇ ਪੱਤਰ ਲਾ ਰਹੇ ਆ। ਇਸੇ ਤਰ੍ਹਾਂ 13 ਤਰੀਕ ਗੁਆਂਢੀ ਪਿੰਡ ਹੈ ਸੁਲਤਾਨਪੁਰ ਦਾ ਬਹੁਤ ਵੱਡਾ ਦੰਗਲ ਹੋਣਾ ਹੈ, ਜਿਹਦੇ ਵਿੱਚ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਧਰਮਿੰਦਰ ਕੁਹਾਲੀ ਦੀ ਕੁਸ਼ਤੀ ਹੋਣੀ ਹੈ। ਸਾਡੇ ਦਰਮਿਆਨ ਪੰਚ ਸਰਪੰਚ ਸਾਹਿਬ ਪਹੁੰਚੇ, ਬਹੁਤ ਬਹੁਤ ਧੰਨਵਾਦ ਹੈ। ਸੋਮਾ ਸੁਲਤਾਨਪੁਰੀਆ ਸੱਦੇ ਪੱਤਰ ਲਾ ਰਿਹਾ ਹੈ। ਉਹ ਕੱਲ ਨੂੰ ਬਹੁਤ ਵੱਡੇ ਪੱਧਰ ਦਾ ਜਿਹੜਾ ਦੰਗਲ ਸੁਲਤਾਨਪੁਰ ਦੀ ਧਰਤੀ ਦੇ ਵਿੱਚ ਹੋਣਾ ਹੈ। ਇਹ 13 ਤਰੀਕ ਜਿਹੜੀ ਭੱਜੀ ਆ ਰਹੀ ਹੈ, ਕੱਲ ਨੂੰ ਗੜ੍ਹੀ ਮਾਨ ਸਿੰਘ ਦਾ ਦੰਗਲ ਹੋਵੇਗਾ।
ਚਲੋ ਠੀਕ ਹੈ।
ਲਓ ਜੀ, ਨੰਦੀ ਪਹਿਲਵਾਨ ਚੱਕ ਤੋਂ ਥੋੜਾ ਪਹੁੰਚੇ, ਧੰਨਵਾਦ ਕਰਦੇ ਨੰਦੀ ਪਹਿਲਵਾਨ ਜੀ ਦਾ। ਲਓ ਜੀ, ਮਨਜੀਤ ਖੱਤਰੀ, ਮਨਜੀਤ ਖੱਤਰੀ ਦਾ ਬ੍ਰਦਰ ਸਾਡੇ ਵਿਚਕਾਰ ਪਹੁੰਚ ਚੁੱਕਾ, ਮਨਜੀਤ ਵੀ ਮੇਰਾ ਪਹੁੰਚ ਚੁੱਕਾ ਹੈ। ਬਈ ਕੁਛ ਸਮੇਂ ਬਾਅਦ ਮਨਜੀਤ ਤੇ ਪ੍ਰਵੀਨ ਦੇ ਵੀ ਦਰਸ਼ਨ ਕਰਾਵਾਂਗੇ। ਜੱਗਾ ਵੀ ਆ ਰਿਹਾ, ਜੱਗਾ ਪਹੁੰਚ ਚੁੱਕਾ ਹੈ ਜੀ। ਬਹੁਤ ਹੀ ਤਗੜੇ ਭਾਜੀ ਕੁਸ਼ਤੀ, ਬਹੁਤ ਸੋਹਣੀ ਹੈਂਡੀਕੈਪ ਦੀ ਕੁਸ਼ਤੀ ਹੋਣੀ ਹੈ ਜੀ।
ਇੱਕ ਪਾਸੇ ਰਕੇਸ਼ ਪਹਿਲਵਾਨ ਜੀ ਜੰਮੂ ਲਾਲ ਰੰਗ ਦੀ ਗੇਂਦ ਵਿੱਚ, ਦੂਸਰੇ ਪਾਸੇ ਦਿਆਲ ਤਰਨ ਤਾਰਨ ਵਾਲਾ ਸਾਡਾ ਵੀਰ ਪੁੱਜਿਆ। ਦਿਆਲ ਦਾ ਸਭ ਤੋਂ ਵੱਧ।